ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ ਇਤਿਹਾਸਿਕ ਸ਼ਹਿਰ ਹੈ ਇੱਥੇ ਧੰਗੁਰੂ ਨਾਨਕ ਪਾਸ਼ਾ ਜੀ ਵਿਉਂਦੇ ਸਮੇਂ ਆਏ ਸਨ ਜਿਹੜਾ ਵਿਆਹ ਪ੍ਰੋਗ 29 ਦੇ 30 ਤਰੀਕ ਨੂੰ ਮਨਾਇਆ ਜਾਂਦਾ ਹੈ ਇਥੇ ਕਈ ਨੌਜਵਾਨ ਬੱਚੇ ਹੁਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਡੀਜੇ ਲਾ ਕੇ ਕਈ ਸ਼ਰਾਬ ਪੀ ਕੇ ਬਹੁਤ ਜ਼ਿਆਦਾ ਹੁਲੜਬਾਜ਼ ਹੁਲੜਬਾਜ਼ੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾੜਨਾ ਵੀ ਕਰਦੇ ਆ ਕਿ ਬਾਜ ਆਜੋ ਨਾ ਇੱਥੇ ਆਣ ਕੇ ਹੁਲੜਬਾਜੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ। ਗੋreturnData ਸਾਹਿਬ ਦੇ ਨਦੀਕ 메ਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ 2-3 ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ, ਮੀਟ ਵਾਲੇ ਹਾਤੇ ਨੇ। ਉੱਥੇ ਜਿਹੜੀਆਂ ਵਾ ਉਹਦੋਂ ਪਿਛਲੇ ਸਾਲ ਵੀ ਸਾਨੂੰ ਡਾਗ ਫੇਰਨੀ ਪੈ ਗਈ ਸੀ ਕਿਉਂਕਿ ਦਾਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਸ਼ਰਾਬ ਦੇ ਠੇਕੇ ਖੁੱਲੇ ਸਨ। 올 인디아 શ્રી ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਰਵਾਂ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮਨ ਪੱਤਰ ਦਿੱਤਾ ਗਿਆ। ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਪਹਿਲ ਤੇ ਆਧਾਰ ਦੇ ਕੇ ਬੱਚਿਆਂ ਨੂੰ ਸਮਝਾ ਕੇ ਕਹ ਲਈਏ ਕਿ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਰ ਕਰੋ ਪਰ ਉਹ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਬਾਬਾ ਜੀ ਦੇ ਵਿਆਸ ਸਮਾਗਮ ਅੱਧ ਤੇ ਹੋਣਾ ਹੈ। ਕਾਫੀ ਲੱਖ ਲੱਖਾਂ ਚ ਇਕੱਠ ਹੁੰਦਾ ਲੋਕਾਂ ਦਾ। ਤੇ ਉਸ ਦੌਰਾਨ ਕੋਈ ਹੁੱਲੜਵਾਜੀ, ਕੋਈ ਸ਼ਰਾਤੀ ਅ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ। ਉਹਦਾ ਧਿਆਨ ਰੱਖਿਆ ਜਾਵੇ। ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਕਿ ਉਹ ਬੰਦ ਹੋਣੇ ਚਾਹੀਦੇ ਆ ਤਾਂ ਉਹ ਅਸੀਂ ਜੋ ਵੀ ਨਿਯਮ ਅਨੁਸਾਰ ਉਹ ਦੇਖ ਲੈਣੇ ਆ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ 1820 ਨੂੰ ਮੁੱਛਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਵੱਲੋਂ ਮੰਗ ਪੱਤਰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪ੍ਰੋਪ ਦੇ ਸੰਬੰਧ ਵਿੱਚ ਐਸ ਡੀ ਐਮ ਬਟਾਲੇ ਨੂੰ ਦਿੱਤਾ ਗਿਆ ਹੈ ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਬੜਾ ਪਵਿੱਤਰ ਸ਼ਹਿਰ ਹੈ ਇਤਿਹਾਸੀ ਸ਼ਹਿਰ ਹੈ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਦੇ ਸਮੇਂ ਆਏ ਸਨ ਜਿਹੜਾ ਵਿਆਹ ਪ੍ਰੋਪ 29 ਦੇ 30 ਤਰੀਕ ਨੂੰ ਮਨਾਇਆ ਜਾਂਦਾ ਹੈ ਇਥੇ ਕਈ ਨੌਜਵਾਨ ਬੱਚੇ ਹੁੱਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਜੀ ਇਲਾਕ ਕਰਕੇ ਕਈ ਸ਼ਰਾਬ ਪੀ ਕੇ ਬਹੁਤ ਜ਼ਿਆਦੀ ਹੁੱਲੜਬਾਜ਼ ਹੁੱਲੜਬਾਜ਼ੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾੜਨਾ ਵੀ ਕਰਦੇ ਆ ਕਿ ਬਾਜ਼ ਆਜੋ ਨਾ ਇੱਥੇ ਆਣ ਕੇ ਹੁੱਲੜਬਾਜ਼ੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ ਉਹਨਾਂ ਨੂੰ ਤੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ ਕਿਉਂਕਿ ਬੜਾ ਪਵਿੱਤਰ ਸ਼ਹਿਰ ਇਹ ਸ਼ਹਿਰ ਪਵਿੱਤਰ ਸ਼ਹਿਰ ਹੈ ਪਰ ਇਥੇ ਜਦੋਂ ਸਤਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਨਦੀਕ مین ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ ਮੀਟ ਵਾਲੇ ਹਾਤੇ ਨੇ ਉਥੇ ਜਿਹੜੀਆਂ ਵਾ ਉਹਦਣ ਪਿਛਲੇ ਸਾਲ ਵੀ ਸਾਨੂੰ ਡਾਕ ਫੇਰਨੀ ਪੈ ਗਈ ਸੀ ਕਿਉਂਕਿ ਡਾਕ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ باوجود ਵੀ ਸ਼ਰਾਬ ਦੇ ਠੇਕੇ ਖੁੱਲੇ ਸਨ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਈ ਕਿ ਜਿਹੜੇ ਵੀ ਹੁਲੜਬਾਜ਼ ਬੱਚੇ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦੇ ਨੇ ਟਰੈਕਟਰ ਦੇ ਆਣ ਕੇ ਸ਼ੋਸ਼ਰਾਬਾ ਕਰਦੇ ਨੇ ਭਾਵੇਂ ਉਹ ਟਰੈਕਟਰ ਤੁਹਾਨੂੰ ਬੌਂਡ ਕਰਨੇ ਪੈ ਜਾਣ ਜ਼ਰੂਰ ਕਰਿਓ ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਦੇ ਜ਼ਰੂਰ ਕਰਿਓ ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਪੈਂਦਾ ਹੈ ਪਹਿਲੇ ਤੇ ਆਧਾਰ ਦੇ ਕੇ ਬੱਚਿਆਂ ਨੂੰ ਸਮਝਾ ਕੇ ਕਲੀਏਗੇ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਰ ਕਰੋ ਪਾਰੋਂ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਬਿਲਕੁਲ ਕਮਰ ਕਸੇ ਕੀਤੇ ਹਨ ਜੇਕਰ ਸਾਨੂੰ ਲੜਬਾਜ ਵਜਗੇ ਪਰ ਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਕਦੀ ਵੀ ਲਿਆਜ ਲਿਆਜ ਨਹੀਂ ਕਰਾਂਗੇ ਪਿਛਲੇ ਸਾਲ ਹੀ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪਏਗੇ ਡਾਂਗ ਵੀ ਫੇਰਨੀ ਪੈਗੀ ਪਰ ਜੇਕਰ ਐਰ ਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲੇ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਈਪ ਜਾ ਰਹੇ ਹਾਂ ਇਹ ਪਹਿਲ ਦੇ ਆਧਾਰ ਤੇ ਚੀਜ਼ਾਂ ਇਥੋਂ ਬੰਦ ਹੋਣੀਆਂ ਚਾਹੀਦੀਆਂ ਨੇ ਸ਼ਰਾਬ ਦੇ ਠੇਕੇ ਮੀਟ ਦੇ ਹਾਤੇ ਬੀੜੀ ਸਿਗਰ ਤਮਾਕੂ ਬਿਲਕੁਲ ਇਹ ਤੋਂ ਬੰਦ ਹੋਣੇ ਚਾਹੀਦੇ ਨੇ ਇਹ ਸਾਡੀ ਇਕੱਲਿਆਂ ਦੀ ਮੰਗ ਨਹੀਂ ਹੈ ਇਹ ਸਾਰੀ ਸੰਗਤ ਦੀ ਮੰਗ ਹੈ ਸਾਰੀ ਸੰਗਤ ਦੇ ਵੱਲੋਂ ਇਹ ਮੰਗ ਕਰਦੇ ਆ ਕਿ ਸੁਤਰਾ ਸੁਤਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੇ ਕੱਢਿਆ ਜਾਂਦਾ ਹੈ ਸਮਾਗਮ ਹੁੰਦੇ ਹਨ ਉਹ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਹਾਂਜੀ ਅੱਜ 올 ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਰਵਾਂ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮੰਗ ਪੱਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਤਹਿਤ ਕੰਮ ਕਰਾਂਗੇ ਉਹ ਉਹਨਾਂ ਨੇ ਇਹ ਹੀ ਲਿਖਿਆ ਹੈ ਕਿ ਅ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਅੱਹ ਇੱਥੇ ਹੋਣਾ ਹੈ ਕਾਫੀ ਲੱਖ ਲੱਖਾਂ ਚ ਇਕੱਠ ਹੁੰਦਾ ਲੋਕਾਂ ਦਾ ਤੇ ਉਸ ਦਰਾਨ ਕੋਈ ਹੁੱਲੜਵਾਜੀ ਕੋਈ ਸ਼ਰਾਤੀ ਅ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ ਉਹਦਾ ਧਿਆਨ ਰੱਖਿਆ ਜਾਵੇ ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਇਹ ਬੰਦ ਹੋਣੇ ਚਾਹੀਦੇ ਆ ਤਾਂ ਉਹ ਅਸੀਂ ਜੋ ਵੀ ਨਿਯਮ ਅਨੁਸਾਰ ਉਹ ਦੇਖ ਲੈਣੇ ਆ ਤੇ ਉਹਦਾ ਜੋ ਉੱਚ ਅਧਿਕਾਰੀਆਂ ਨੂੰ ਲਿਖ ਕੇ ਭਜਣਾ ਪਿਆ ਤਾਂ ਉਹ ਲਿਖ ਕੇ ਭੇਜ ਦਿੰਨੇ ਆ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਹੈ ਧਾਰਮਿਕ ਸਮਾਗਮ 'ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ ਤੇ ਅਮਲ ਕਰਨਾ ਚਾਹੀਦਾ ਹੈ ਔਰ ਕੋਈ ਵੀ ਐਸਾ ਹੀ ਗੈਰ ਜ਼ਿੰਮੇਵਾਰانہ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਔਰ ਪ੍ਰੋਬਲਮ ਸਾਡੇ ਕਰਦੇ ਇਹ ਮੈਂ ਕਰਾਂ ਜਾਂਦਾ ਹਾਂ ਥੈਂਕ ਯੂ ਥੈਂਕ ਯੂ